ਮੇਰੇ ਇੱਕ ਦੋਸਤ ਨੇ ਐਸਟ੍ਰੋਲੋਜਰ, ਉਹਨਾਂ ਨੇ ਕਿਸੇ ਸ਼ੋਅ ਦੇ ਉੱਤੇ ਜਾਂ ਕਿਤੇ ਗੱਲ ਵੀ ਕੀਤੀ ਸੀਗੀ ਕਿ ਉਹਨਾਂ ਨੇ ਕੁਝ ਟਾਈਮ ਪਹਿਲਾਂ ਸਿੱਧੂ ਨੂੰ ਸੁਚੇਤ ਕਰਤਾ ਸੀ।
ਅੱਛਾ।
ਸੁਚੇਤ ਕਰਨ ਦਾ ਮਤਲਬ ਇਹ ਹੋਇਆ ਕਿ ਉਹਨਾਂ ਨੇ ਦੱਸਤਾ ਸੀਗਾ ਵੀ ਅਗਲਾ ਸਮਾਂ ਔਖਾ ਹੈ।
ਹੂੰ।
ਜਦੋਂ ਵੀ ਬੱਚੇ ਦਾ ਬਰਥ ਹੁੰਦਾ ਹੈ, ਆਪਾਂ ਨਕਸ਼ਾ ਬਣਾ ਲੈਂਦੇ ਆ ਨਾ ਉਹਦਾ ਚਾਰਟ, ਜਿਹਨੂੰ horoscope ਵੀ ਕਹਿੰਦੇ ਆ, ਟੇਵਾ ਵੀ ਕਹਿੰਦੇ ਆ, ਉਹਦੇ ਅੰਦਰ ਨਾ ਤਿੰਨ ਤਰ੍ਹਾਂ ਦੇ ਉਮਰ ਦੇ ਯੋਗ ਨੇ।
ਹੂੰ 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 ਹੂੰ
ਬੱਚੇ ਨੇ ਅੱਠ ਸਾਲ ਤੱਕ ਰਹਿਣਾ ਹੈ, ਬੱਤੀ ਸਾਲ ਤੱਕ ਰਹਿਣਾ ਹੈ ਜਾਂ ਪਚੱਤਰ ਸਾਲ ਤੱਕ ਰਹਿਣਾ ਹੈ। ਉਹ ਜਿਹੜੇ ਯੋਗ ਨੇ ਸਾਰੇ, ਜਿਹਦੀ ਕੁੰਡਲੀ 'ਚ ਉਹ ਯੋਗ ਹੋਏ ਹੋਏਗਾ, ਸਮਝ ਲਓ ਕਿ ਬਾਲਾਰਿਸ਼ਟ ਯੋਗ ਹੈ, ਉਹਦੀ ਆਯੂ ਘੱਟ ਉਮਰ 'ਚ ਹੋ, ਪੂਰੀ ਹੋ ਜਾਏਗੀ, ਮ੍ਰਿਤੂ ਹੋ ਜਾਏਗੀ। ਤੇ ਉਸ ਟਾਈਮ 'ਚ ਦਸ਼ਾ ਅੰਤਰਦਸ਼ਾ ਵੀ ਉਹੀ ਚੱਲ ਰਹੀ ਹੈ। ਤਿੰਨ ਚਾਰ ਤਰੀਕੇ ਨੇ: ਦਸ਼ਾ ਅੰਤਰਦਸ਼ਾ, ਨੈਟਿਵ ਚਾਰਟ, ਗੋਚਰ ਚਾਰਟ। ਇਹ ਸਾਰਿਆਂ ਦੀ ਸਟੱਡੀ ਦੇ ਮੁਤਾਬਕ ਇਹ ਪਤਾ ਲੱਗ ਸਕਦਾ ਹੈ ਕਿ ਇਸ ਬੰਦੇ ਦੀ ਲਗਭਗ ਲਗਭਗ ਆਯੂ ਪੂਰੀ ਹੋ ਚੁੱਕੀ ਹੈ।
ਹੂੰ
ਕਿੱਦਾਂ ਮਰੇਗਾ, ਜਾਣਾ ਕਿਵੇਂ ਹੋਏਗਾ, ਇਹ ਵੀ ਪਤਾ ਲੱਗਦਾ ਹੈ।
ਅੱਛਾ, ਇੰਨੀ ਸਟੀਕ ਹੈਗੀ astrology.
ਸਖਾਲੀ ਸਖਾਲੀ ਮ੍ਰਿਤੂ ਹੋਏਗੀ, ਸ਼ਸਤਰ ਨਾਲ ਹੋਏਗੀ, ਹਸਪੀਟਲ 'ਚ ਹੋਏਗੀ, ਬਿਮਾਰੀ ਨਾਲ ਹੋਏਗੀ, ਇਹ ਤਾਂ ਸਟੀਕ ਪਤਾ ਲੱਗਦੀ ਹੈ।
ਹੂੰ।